ਪਾਤਾਲਾ ਪਾਤਾਲ ਜਾ ਬਾਬੇ ਪੰਗਤੀ ਗਾਈ ਸੀ।
ਹੋ ਸੋਚਾਂ ਦੇ ਵਿੱਚ ਸਾਰੀ ਉੱਥੇ ਸੰਗਤ ਪਾਈ ਸੀ।
ਪਾਤਾਲਾ ਪਾਤਾਲ ਜਾ ਬਾਬੇ ਪੰਗਤੀ ਗਾਈ ਸੀ।
ਹੋ ਸੋਚਾਂ ਦੇ ਵਿੱਚ ਸਾਰੀ ਉੱਥੇ ਸੰਗਤ ਪਾਈ ਸੀ।
ਹੋ ਪੀਰ ਕਾਜੀ ਸਭ ਸੋਚਣ, ਪੀਰ ਕਾਜੀ ਸਭ ਸੋਚਣ, ਦਸਤਗੀਰ ਹੈਰਾਨ ਹੋਇਆ।
ਹੋ 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ। 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ।
ਪਹਿਲੀ ਗਲਤੀ ਗਾਇਆ, ਦੂਜਾ ਸਾਜ਼ ਵਜਾਇਆ ਏ।
ਹੋ ਤੀਜੀ ਗਲਤੀ ਮੱਥਾ ਤੂੰ ਕੁਰਾਨ ਲਾਇਆ ਏ।
ਪਹਿਲੀ ਗਲਤੀ ਗਾਇਆ, ਦੂਜਾ ਸਾਜ਼ ਵਜਾਇਆ ਏ।
ਹੋ ਤੀਜੀ ਗਲਤੀ ਮੱਥਾ ਤੂੰ ਕੁਰਾਨ ਲਾਇਆ ਏ।
ਹੋ ਕਿਹੜੀ ਗੱਲੋਂ ਆਡਾ, ਕਿਹੜੀ ਗੱਲੋਂ ਆਡਾ ਸਾਡੇ ਧਰਮ ਨਾਲ ਲਿਆ ਹੋਇਆ।
ਹੋ 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ। 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ।
ਕਲਾਮ ਕਿਹੜਾ ਦਸਗਾ ਮੈਂ ਬਹਿ ਕੇ ਅੰਮ੍ਰਿਤ ਵੇਲੇ ਤੂੰ।
ਹੋ ਬੜੀ ਕੀਮਤੀ ਜ਼ਿੰਦਗੀ ਕਾਹਤੋਂ ਮੌਤ ਨਾ ਖੇਲੇ ਤੂੰ।
ਕਲਾਮ ਕਿਹੜਾ ਦਸਗਾ ਮੈਂ ਬਹਿ ਕੇ ਅੰਮ੍ਰਿਤ ਵੇਲੇ ਤੂੰ।
ਹੋ ਬੜੀ ਕੀਮਤੀ ਜ਼ਿੰਦਗੀ ਕਾਹਤੋਂ ਮੌਤ ਨਾ ਖੇਲੇ ਤੂੰ।
ਉੱਠ ਨਿਵਾਜ ਹੈ ਪੜਨੀ, ਉੱਠ ਨਿਵਾਜ ਹੈ ਪੜਨੀ, ਨਿਤਨੇਮ ਮੈਂ ਲਿਆ ਹੋਇਆ।
ਹੋ 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ। 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ।
ਬਾਬੇ ਕੋਲੇ ਸਾਰੇ ਇਕੱਠੇ ਹੋ ਕੇ ਆ ਗਏ ਨੇ।
ਕੀ ਗਲਤੀ ਬਾਬੇ ਕੀਤੀ, ਸਾਰੇ ਦੋਸ਼ ਲਗਾ ਰਹੇ ਨੇ।
ਗੁਰੂ ਨਾਨਕ ਕੋਲੇ ਸਾਰੇ ਇਕੱਠੇ ਹੋ ਕੇ ਆ ਗਏ ਨੇ।
ਕੀ ਗਲਤੀ ਬਾਬੇ ਕੀਤੀ, ਸਾਰੇ ਦੋਸ਼ ਲਗਾ ਰਹੇ ਨੇ।
ਮਹਿੰਦਪੁਰੀ ਕਰ ਸਜਦਾ, ਮਹਿੰਦਪੁਰੀ ਕਰ ਸਜਦਾ ਹੈ ਵਿੱਚ ਮਾਨ ਦੇ ਟਿਆ ਹੋਇਆ।
ਉਹ 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ। 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ। 14 ਲੋਕ ਨੇ ਸਾਡੇ ਵਿੱਚ ਕੁਰਾਨ ਦੇ ਕਿਹਾ ਹੋਇਆ।
ਜਿੱਥੇ ਸਮੁੱਚੀ ਸੰਗਤ ਦੇ ਵੱਲੋਂ ਬੇਅੰਤ ਮਾਣ ਆਇਆ ਹੈ।